ਪਟਿਆਲਾ ਵਿਖੇ ਵਾਪਰਿਆ ਵੱਡਾ ਹਾਦਸਾ, ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਹੋਏ ਅਗਨ ਭੇਟ। ਇਹ ਮੰਦਭਾਗੀ ਘਟਨਾ ਪਟਿਆਲਾ ਦੇ ਗੁਰਦੁਆਰਾ ਸਾਹਿਬ ਗੁਰਦੁਆਰਾ ਭਾਈ ਪੁੰਛੂ ਸਾਹਿਬ ਜੀ ਦੀ ਹੈ, ਜੱਟਾਂਵਾਲਾ ਚੌਂਤਰਾ ਦੀ, ਜਿੱਥੇ ਬੀਤੀ ਰਾਤ ਸ਼ਾਰਟ ਸਰਕਟ ਕਾਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਹੋਏ, ਜਿੱਥੇ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਵੀ ਪਹੁੰਚੀ। ਇਹ ਸਰੂਪ ਗੁਰਦੁਆਰਾ ਦੁਖਨਿਵਾਰਨ ਸਾਹਿਬ ਲਿਆਏ ਗਏ। ਸੰਗਤਾਂ ਦੇ ਮਨਾਂ ਵਿੱਚ ਬਹੁਤ ਉਦਾਸੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਕੋਲ ਪੱਖਾ ਲੱਗਣ ਕਾਰਨ ਇਹ ਸ਼ਾਰਟ ਸਰਕਟ ਵਾਪਰਿਆ, ਜਿੱਥੇ ਦੇਖਿਆ ਜਾਵੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵੀ ਉਲੰਘਣਾ ਹੋਈ ਹੈ, ਜਿੱਥੇ ਉਹਨਾਂ ਨੇ ਮਨਾਹੀ ਕੀਤੀ ਹੈ ਕਿ ਪੱਖਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਕੋਲ ਨਾ ਲਗਾਇਆ ਜਾਵੇ। ਮੌਕੇ ਤੇ ਸਾਡੇ ਸਹਿਯੋਗੀ ਚਰਨਜੀਤ ਜੋਸ਼ੀ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਹਾਲਾਤ ਦਾ ਜਾਇਜ਼ਾ ਵੀ ਲਿਆ ਤੇ ਸੰਗਤਾਂ ਨਾਲ ਗੱਲਬਾਤ ਵੀ ਕੀਤੀ।
ਇਸ ਟਾਈਮ ਅਸੀਂ ਖੜ੍ਹੇ ਹਾਂ ਪਟਿਆਲਾ ਦੇ ਜੱਟਾਂਵਾਲਾ ਚੌਂਤਰਾ ਦੇ ਕੋਲ, ਜਿੱਥੇ ਰਾਤ ਇੱਕ ਬਹੁਤ ਹੀ ਮੰਦਭਾਗੀ ਗੱਲ ਵਾਪਰੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਮਹਾਰਾਜ ਸਾਹਿਬ ਦੇ ਦੋ ਜਿਹੜੇ ਕਿ ਸਰੂਪ ਅਗਨ ਭੇਟ ਹੋ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ਼੍ਰੀ ਪੰਜਨ ਸਾਹਿਬ ਦੀਆਂ ਗੁਰ ਤਸਵੀਰਾਂ ਹੈਗੀਆਂ ਤੇ ਤੁਸੀਂ ਉੱਪਰੋਂ ਵੀ ਦੇਖ ਸਕਦੇ ਹੋ ਕਿ ਅ, ਰਾਤ ਕੋਈ ਸ਼ਾਰਟ ਸਰਕਟ ਕਰਕੇ ਉਰੇ ਮਹਾਰਾਜ ਸਾਹਿਬ ਦੇ ਦੋ ਅ, ਸਰੂਪ ਅਗਨ ਭੇਟ ਹੋ ਗਏ ਨੇ। ਪਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਅਧਿਕਾਰੀ ਆਏ, ਮੁਹੱਲੇ ਦੇ ਲੋਕਾਂ ਨੇ ਰਲ ਕੇ ਉਰੇ ਜਿਹੜੀ ਕਿ ਅੱਗ ਤੇ ਕਾਬੂ ਪਾਇਆ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਅ, ਆਗੂ ਹੈਗੇ ਆ, ਉਹ ਰਾਤ ਉਰੇ ਆਏ ਤੇ ਮਹਾਰਾਜ ਸਾਹਿਬ ਦੇ ਜਿਹੜੇ ਅਗਨ ਸਮੇਤ ਅ, ਸਰੂਪ ਸੀ, ਉਹਨਾਂ ਨੂੰ ਲੈ ਗਏ ਨੇ ਉਹ ਨਾਲ। ਪਰ ਅਸੀਂ ਇਸ ਬਾਰੇ ਪੁੱਛਦੇ ਹਾਂ ਕਿਉਂਕਿ ਗੱਲ ਬਹੁਤ ਉਹ ਹੈ, ਅ, ਚਿੰਤਾ ਵਾਲੀ ਗੱਲ ਹੈ, ਕਿਉਂਕਿ ਸ਼ਾਰਟ ਸਰਕਟ ਕਰਕੇ ਹੋਇਆ। ਪਰ ਇਸ ਟਾਈਮ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈਗੀ ਹੈ, ਜਿਹੜੇ ਪ੍ਰਧਾਨ ਹੈਗੇ ਆ ਜਾਂ ਜਿਹੜੇ ਹੈੱਡ ਗ੍ਰੰਥੀ ਹੈਗੇ ਆ, ਮੀਡੀਆ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈਗੇ। ਦੇਖ ਰਹੇ ਹੋ ਤੁਸੀਂ ਕਿ ਪਰ ਸਾਡੇ ਨਾਲ ਸੀਨੀਅਰ ਪੱਤਰਕਾਰ ਹੈ ਜਿਹੜੇ ਸਰਤਾਜ ਜੀ, ਸਾਡੇ ਨਾਲ ਸੀਨੀਅਰ ਪੱਤਰਕਾਰ ਹੈ। ਸਰਤਾਜ ਜੀ, ਇਹ ਗੱਲਾਂ ਕੀ ਹੈਗੀ ਵੀ ਮੀਡੀਆ ਸਾਹਮਣੇ ਕਿਉਂ ਨਹੀਂ ਆ ਰਹੇ ਬੰਦੇ, ਕਿਉਂ?
ਸੀ ਬਿਲਕੁਲ, ਜਿਹੜਾ ਪਟਿਆਲੇ ਦੀ ਗੱਲ ਕੀਤੀ ਜਾਵੇ, ਬੜੀ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਆਈ ਹੈ। ਬੇਸ਼ੱਕ ਰਾਤ ਇੱਕ ਡੇਢ ਵਜੇ ਦਾ ਜਿਹੜਾ ਸਮਾਂ ਦੱਸਿਆ ਗਿਆ, ਕਿਉਂਕਿ ਮੇਰੀ ਨਿੱਜੀ ਤੌਰ ਤੇ ਜਿਹੜਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਨੇ ਭਾਈ ਪ੍ਰਨਾਮ ਸਿੰਘ ਜੀ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਜਿਹਦਾ ਨਾਮ ਹੈ ਗੁਰਦੁਆਰਾ ਭਾਈ ਪੁੰਛੂ ਸਾਹਿਬ ਜੀ, ਇਹ ਜੱਟਾਂ ਵਾਲੇ ਚੌਂਤਰੇ ਵਿਖੇ ਸਥਿਤ ਹੈ। ਤਾਂ ਇਸ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਰਾਤ ਡੇਢ ਵਜੇ ਜਿਹੜਾ ਹੈ ਸ਼ੋਰਟ ਸਰਕਟ ਹੋਇਆ। ਸ਼ੋਰਟ ਸਰਕਟ ਦਾ ਕਾਰਨ ਕੀ ਹੈ? ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਤਾਂ ਮਹਾਰਾਜ ਸਰੂਪ ਜਿਹੜਾ ਜਦੋਂ ਆਪਾਂ ਰਾਤ ਨੂੰ ਸੰਤੋਖਦੇ ਹਾਂ, ਤਾਂ ਉਹਦੇ ਬੈਕ ਸਾਈਡ ਤੇ ਪੱਖਾ ਲੱਗਿਆ ਹੁੰਦਾ ਹੈ। ਤਾਂ ਆਪਣੇ ਮਨ ਦੇ ਵਿੱਚ ਹੁੰਦਾ ਵੀ ਹਾਂ, ਸ਼ਾਇਦ ਵੀ ਮਹਾਰਾਜ ਸਾਹਿਬ ਨੂੰ ਗਰਮੀ ਲੱਗਦੀ ਹੈ, ਜਾਂ ਜਾਂ ਆਪਾਂ ਕੀ ਨਾਮ ਹੈ ਸਰਦੀ ਦੇ ਵਿੱਚ ਇਹ ਹੀਟਰ ਲਗਾ ਦਿੰਦੇ ਹਾਂ, ਤਾਂ ਗਰਮੀ ਦੇ ਵਿੱਚ ਪੱਖਾ ਲਗਾ ਦਿੰਦੇ ਹਾਂ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਇਹੀ ਆਦੇਸ਼ ਨੇ ਵੀ ਜਿਹੜਾ ਪੱਖੇ ਜਿਹੜੇ ਪੱਖਾ ਜਿਹੜਾ ਨਾ ਲਗਾਇਆ ਜਾਵੇ। ਤਾਂ ਪਿੱਛੇ ਪੱਖਾ ਲੱਗਿਆ ਹੋਇਆ ਸੀ, ਪੱਖੇ ਦੇ ਕਾਰਨ ਦੱਸਿਆ ਜਾ ਰਿਹਾ ਵੀ ਸ਼ੋਰਟ ਸਰਕਟ ਹੋਇਆ, ਜਿਸ ਦੇ ਕਾਰਨ ਜਿਹੜਾ ਦੋ ਜਿਹੜੇ ਮਹਾਰਾਜ ਸਰੂਪ ਨੇ ਉਹ ਅਗਨ ਭੇਟ ਹੋਏ ਨੇ। ਪਰ ਅਜੇ ਦਾ ਪ੍ਰੋਪਰ ਜਿਹੜੀ ਕਾਰਨ ਹੈ ਉਹ ਅਜੇ ਨਹੀਂ ਪਤਾ ਲੱਗ ਸਕਿਆ। ਪਰ ਜਿਹੜੀ ਜ- ਮੇਰੀ ਨਿੱਜੀ ਤੌਰ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਸਿੱਧੇ ਤੌਰ ਤੇ ਕਿਹਾ ਵੀ ਦੋ ਜਿਹੜੇ ਸਰੂਪ ਨੇ ਉਹ ਅਗਨ ਭੇਟ ਹੋਏ ਨੇ, ਜਿਹੜੇ ਕਿ ਤੁਰੰਤ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੀਮ ਆਈ ਇੱਥੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਨਾਮ ਸਿੰਘ ਜੀ ਆਪ ਖੁਦ ਆਏ ਨੇ। ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਜਿਹੜੇ ਸਰੂਪ ਨੇ ਉਹ ਉਸ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸ਼ੋਭਿਤ ਕਰਤੇ ਗਏ ਨੇ। ਤਾਂ ਜਿਹੜਾ ਅਗਲਾ ਪ੍ਰੋਸੈਸ ਕੀ ਹੋਵੇਗਾ? ਗੁਰਦੁਆਰਾ ਸਾਹਿਬ ਬੰਦ ਹੈ, ਤਾਂ ਜਿਹੜੀ ਸੰਗਤ ਆ ਉਹ ਦਰਸ਼ਨ ਕਰਨ ਵਾਸਤੇ ਨਹੀਂ ਆ ਸਕਦੀ। ਤਾਂ ਕਿਤੇ ਨਾ ਕਿਤੇ ਜਿਹੜਾ ਮ- ਬੜੀ ਮੰਦਭਾਗੀ ਘਟਨਾ ਹੋਈ ਹੈ। ਸੋ ਅਸੀਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਖਾਸ ਤੌਰ ਤੇ on air ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ, ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਆਦੇਸ਼ ਹੈ ਵੀ ਜਿਹੜਾ ਪਿੱਛੇ ਪਿੱਛੇ ਜਿਹੜੇ ਪੱਖੇ ਨੇ ਉਹ ਨਾ ਨਾ ਲਗਾਏ ਜਾਣ, ਕਿਉਂਕਿ ਆਪਾਂ ਰਾਤ ਨੂੰ ਗੁਰਦੁਆਰਾ ਲੋਕ ਕਰਕੇ ਜਿਹੜਾ ਚਲੇ ਜਾਂਦੇ ਹਾਂ, ਉਸ ਤੋਂ ਬਾਅਦ ਪੱਖਾ ਜਿਹੜਾ ਸਾਰੀ ਰਾਤ ਚੱਲਦਾ ਰਹਿੰਦਾ, ਤਾਂ ਉਸ ਕਰਕੇ ਜਿਹੜਾ ਸ਼ੋਰਟ ਸਰਕਟ ਹੁੰਦਾ, ਤਾਂ ਜਿਹੜਾ ਪੱਖਾ ਬਿਲਕੁਲ ਨਾ ਲਗਾਇਆ ਜਾਵੇ। ਇਸ ਕਰਕੇ ਜਿਹੜਾ ਜਿਹੜੇ ਘਟਨਾ ਜਿਹੜੀ ਹੈ ਵਾਪਰੀ ਹੈ, ਸੋ ਬੜੀ ਮੰਦਭਾਗੀ ਘਟਨਾ ਹੈ। ਸੋ ਇਸ ਤੇ ਜਿਹੜਾ ਸਾਨੂੰ ਜਿਹੜਾ ਪੱਖੇ ਕਾਰਨ ਜਿਹੜਾ ਸਾਨੂੰ ਬਿਲਕੁਲ ਜਿਹੜਾ ਗਰੇਜ ਗਰੇਜ ਕਰਨਾ ਚਾਹੀਦਾ ਲਾਉਣ ਤੋਂ ਜੀ।
ਅੱਜ ਹੁਣ ਗੁਰਦੁਆਰਾ ਸਾਹਿਬ ਜਿਹੜਾ ਕਿ ਜਿੰਦਾ ਲੱਗਿਆ ਹੋਇਆ, ਬੰਦ ਕਰ ਦਿਓ।
ਨਹੀਂ, ਇੱਦਾਂ ਦੀ ਗੱਲ ਚੰਗੀ ਗੱਲ ਕੀਤੀ ਹੈ, ਕਿਉਂਕਿ ਪਤਾ ਕੀ ਹੈ, ਕਿਉਂਕਿ ਗੁਰਦੁਆਰੇ ਦੋ ਮਹਾਰਾਜ ਦੇ ਸਰੂਪ ਸੀ, ਉਹ ਅਗਨ ਭੇਟ ਹੋਏ ਨੇ। ਉਸ ਤੋਂ ਬਾਅਦ ਜਿਹੜੀ ਸੰਗਤ ਹੈ ਉਹ ਮੱਥਾ ਟੇਕਣ ਆਉਂਦੀ ਹੈ, ਮਹਾਰਾਜ ਸਰੂਪ ਤਾਂ ਹੈ ਨਹੀਂ। ਜਦੋਂ ਮੱਥਾ ਕੀ ਟੇਕਣਾ, ਜਦੋਂ ਦੋ ਅਗਨ ਭੇਟ ਸਰੂਪ ਹੋ ਗਏ ਤਾਂ ਮਹਾਰਾਜ ਸਰੂਪ ਨਹੀਂ ਹੋਊਗਾ। ਤਾਂ ਬਾਕੀ ਗੱਲ ਆ, ਤਾਂ ਇਹਨਾਂ ਨੇ ਦੇਖਿਆ ਵੀ ਹਾਂ ਚੌਕਸੀ ਦਿਖਾਉਂਦੇ ਹੋਏ ਆ ਜੀ ਗੁਰਦੁਆਰਾ ਸਾਹਿਬ ਨੂੰ ਲੋਕ ਲਗਾ ਦਿੱਤਾ ਗਿਆ। ਬੇਸ਼ੱਕ ਕੋਈ ਗੱਲ ਨਹੀਂ, ਸੰਗਤਾਂ ਦੇ ਮੁਤਾਬਿਕ ਜਿਹੜੇ ਸੰਗਤ ਜਾਂਦੀ ਹੈ ਦਰਸ਼ਨ ਕਰਨ ਵਾਸਤੇ ਆਊਗੀ, ਮਹਾਰਾਜ ਸਰੂਪ ਉਹਨਾਂ ਨੂੰ ਕਿਸ ਪ੍ਰਕਾਰ ਦਿੱਤੇ ਜਾਂਦੇ ਨੇ, ਤਾਂ ਗੁਰਦੁਆਰਾ ਫਿਰ ਜਿਹੜਾ ਸੰਗਤਾਂ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਗੁਰਦੁਆਰਾ ਬੰਦ ਕੀਤਾ ਗਿਆ। ਥੋੜ੍ਹੀ ਦੇਰ ਬਾਅਦ ਜਿਹੜਾ ਜਦੋਂ ਮਹਾਰਾਜ ਸਰੂਪ ਆਉਣਗੇ ਤਾਂ ਖੋਲ੍ਹੇ ਜਾਣਗੇ, ਸੰਗਤਾਂ ਦਰਸ਼ਨ ਕਰ ਸਕਦੀ ਹੈ। ਇਹ ਇੱਕੋ ਦਮ ਜਿਹੜਾ ਵਾਪ ਜਿਹੜਾ ਵਾਕਿਆ ਹੋਇਆ, ਕੋਈ ਐ ਨਹੀਂ ਹੋਇਆ ਵੀ ਹਾਂ ਵੀ ਪਲਾਨ ਕੀਤਾ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤਾਂ ਪੱਖੇ ਨਾਲ ਸ਼ੋਰਟ ਸਰਕਟ ਹੋਇਆ, ਕਦੇ ਵੀ ਹੋ ਸਕਦਾ। ਪਰ ਮੇਰੀ ਲੋਕਾਂ ਨੂੰ ਇਹ ਅਪੀਲ ਹੈ ਵੀ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ ਸੰਦੇਸ਼ ਹੈ ਵੀ ਪੱਖਾ ਨਾ ਹੀ ਲਗਾਇਆ ਜਾਵੇ, ਗੁਰੇਜ਼ ਕੀਤਾ ਜਾਵੇ ਜੀ।
ਸੋ ਬਿਲਕੁਲ ਜਿਹੜੇ ਕਿ ਸ਼ਾਰਟ ਸਰਕਟ ਕਰਕੇ ਹੋਇਆ, ਪਰ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾਦਾ ਜਦੋਂ ਕਿ ਧੂੰਆਂ ਆਇਆ ਤੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਧੂੰਆਂ ਆ ਰਿਹਾ ਪੂਰਾ। ਜਦੋਂ ਉਰੇ ਆਇਆ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਾਂ ਹੋਰ ਮਹੱਲੇਦਾਰਾਂ ਨੇ ਆ ਕੇ ਉਰੇ ਮਹਾਰਾਜ ਸਾਹਿਬ ਦੇ ਜਿਹੜੇ ਅਗਨ ਸਪੂਟ ਅੱਗ ਨੂੰ ਬੁਝਾਇਆ ਤੇ ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੀ ਟੀਮ ਆਈ, ਹੈੱਡ ਗ੍ਰੰਥੀ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਕਿ ਮਹਾਰਾਜ ਸਾਹਿਬ ਦੇ ਸਰੂਪ ਨੂੰ ਨਾਲ ਲੈ ਕੇ ਗਏ ਨੇ।
ਸਾਡੇ ਸਹਿਯੋਗੀ ਨੇ ਇਸ ਸੰਬੰਧੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਨਾਮ ਸਿੰਘ ਜੀ ਨਾਲ ਵੀ ਗੱਲ ਕੀਤੀ ਹੈ। ਉਹਨਾਂ ਨੇ ਇਸ ਘਟਨਾ ਤੇ ਵਿਸਤਾਰ ਵਰਣਨ ਕਰਦੇ ਹੋਏ ਕੀ ਕਿਹਾ, ਆਓ ਸੁਣਾਉਂਦੇ ਹਾਂ।
ਸੋ ਬਿਲਕੁਲ ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਨਾਮ ਸਿੰਘ ਜੀ, ਜੋ ਬੀਤੀ ਰਾਤ ਜੋ ਪਟਿਆਲਾ ਦੇ ਵਿੱਚ ਘਟਨਾ ਵਾਪਰੀ ਹੈ। ਸਿੰਘ ਸਾਹਿਬ, ਪਹਿਲਾਂ ਜਾਣਕਾਰੀ ਦਿੱਤੀ ਜਾਵੇ, ਜਿਹੜੀ ਰਾਤ ਗੁਰਦੁਆਰਾ ਪੂਣਛੂ ਸਾਹਿਬ ਵਿਖੇ ਜਿਹੜੀ ਘਟਨਾ ਵਾਪਰੀ ਉਹ ਹੈ ਕੀ ਹੈ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੁੰਚੋ ਸਾਹਿਬ ਜਿਹੜਾ ਜੱਟਾਂ ਵਾਲੇ ਚੌਂਤਰੇ ਗੁਰਦੁਆਰਾ ਸਾਹਿਬ, ਰਾਤ ਇੱਕ ਪਲਾਸਟਿਕ ਦੀ ਬਾਡੀ ਵਾਲਾ ਛੋਟਾ ਪੱਖਾ ਲੱਗਾ ਹੋਇਆ ਸੀ ਜਿਹਦੇ ਬਾਰੇ ਅਸੀਂ ਬਾਰ-ਬਾਰ ਸੁਚੇਤ ਕਰਦੇ ਹਾਂ।
ਜੀ,
ਅਕਾਲ ਤਖਤ ਸਾਹਿਬ ਤੋਂ ਬਾਰ-ਬਾਰ ਸੁਚੇਤ ਕੀਤਾ ਜਾਂਦਾ ਹੈ ਕਿ ਪਲਾਸਟਿਕ ਦੀ ਬਾਡੀ ਵਾਲੇ ਪੱਖੇ ਨਾ ਲਾਏ ਜਾਣ ਆਪਣੀ ਹਾਜ਼ਰੀ ਦੇ ਵਿੱਚ ਪੱਖਾ ਚਲਾਇਆ ਜਾਵੇ, ਏਸੀ ਚਲਾਇਆ ਜਾਵੇ, ਜਦੋਂ ਬਾਹਰ ਨਿਕਲੋ ਉਹਨੂੰ ਬੰਦ ਕਰੋ, ਕੋਈ ਇਦਾਂ ਦਾ ਸਰਕਟ ਸ਼ਾਰਟ ਵਾਲਾ ਉੱਥੇ ਸਿਸਟਮ ਨਾ ਹੋਵੇ।
ਜੀ,
ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਅਸੀਂ ਉਸ ਚੀਜ਼ ਨੂੰ ਅਜੇ ਤੱਕ ਸਮਝਣ ਦਾ ਯਤਨ ਨਹੀਂ ਕਰ ਰਹੇ, ਜਿਹੜੀ ਘਟਨਾ ਰਾਤ ਵਾਪਰੀ ਹੈ ਸਾਡੀ ਅਣਗਹਿਲੀ ਦੇ ਕਾਰਨ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪਲਾਸਟਿਕ ਦੀ ਬਾਡੀ ਵਾਲਾ ਪੱਖਾ ਜੋ ਰਾਤ ਇਹਨਾਂ ਗ੍ਰੰਥੀ ਸਿੰਘ ਕਹਿੰਦਾ ਵੀ ਉਹ ਚਲਾਇਆ ਗਿਆ, ਉਹ ਪਲਾਸਟਿਕ ਦੀ ਬਾਡੀ ਵਾਲਾ ਪੱਖਾ ਰਾਤ ਤਕਰੀਬਨ ਇੱਕ ਤੋਂ ਡੇਢ ਵਜੇ ਦੇ ਦਰਮਿਆਨ ਉਹ ਪੱਖੇ ਨੂੰ ਅੱਗ ਲੱਗੀ ਹੈ ਤੇ ਮਹਾਰਾਜ ਦੇ ਸਰੂਪ ਅਗਨ ਭੇਟ ਹੋ ਗਏ।
ਜੀ। ਜੀ ਜੀ
ਤੇ ਜਦੋਂ ਉੱਥੋਂ ਧੂੰਆਂ ਨਿਕਲਿਆ, ਅੰਦਰੋਂ ਆਵਾਜ਼ਾਂ ਆਉਣ ਲੱਗੀਆਂ, ਫਿਰ ਇਹ ਦੌੜ ਕੇ ਗਏ ਨੇ, ਜਾ ਕੇ ਇਹਨਾਂ ਨੇ ਪਾਣੀ ਪਾ ਕੇ ਉੱਥੇ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ, ਜਿਹਦੇ ਵਿੱਚ ਦੋ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਅਗਨ ਭੇਟ ਹੋ ਗਏ।
ਜੀ। ਸਿੰਘ ਸਾਹਿਬ, ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਫਿਰ ਉਹ ਜਿਹੜੇ ਮਹਾਰਾਜ ਸਰੂਪ ਨੇ ਉਹ ਫਿਰ ਕਿੱਥੇ ਸ਼ੋਭਿਤ ਕੀਤੇ ਗਏ ਨੇ? ਕਿੰਨੇ ਕੁ ਮਹਾਰਾਜ ਸਰੂਪ ਸੀ ਇਹਨਾਂ ਕੋਲ ਉਸ ਟਾਈਮ?
ਇਹਨਾਂ ਕੋਲ ਤਿੰਨ ਸਰੂਪ ਸੀ ਸਤਿਗੁਰੂ ਪਾਤਸ਼ਾਹ ਜੀ ਦੇ। ਇੱਕ ਸਰੂਪ ਦਾ ਬਚਾਅ ਤਾਂ ਰਹਿ ਗਿਆ ਕਿ ਉਹ ਸਰੂਪ ਅਹ ਸਤਿਗੁਰੂ ਪਾਤਸ਼ਾਹ ਜੀ ਦਾ ਨੀਚੇ ਜਿੱਥੇ ਦਰਬਾਰ ਹੈ, ਦਰਬਾਰ ਸਾਹਿਬ ਦੇ ਵਿੱਚ ਜਿਸ ਮੰਜੀ ਸਾਹਿਬ ਤੇ ਪ੍ਰਕਾਸ਼ ਕੀਤਾ ਜਾਂਦਾ ਹੈ, ਉਹ ਪ੍ਰਕਾਸ਼ ਉੱਥੇ ਗ੍ਰੰਥੀ ਸਿੰਘ ਕੱਲਾ ਹੋਣ ਕਰਕੇ ਸੰਗਤ ਦੇ ਵਿੱਚੋਂ ਵੀ ਸਾਨੂੰ ਪਤਾ ਲੱਗਿਆ ਕਿ ਕੋਈ ਅੰਮ੍ਰਿਤ ਵੇਲੇ ਜਾਂਦਾ ਨਹੀਂ, ਕੱਲਾ ਗ੍ਰੰਥੀ ਸਿੰਘ ਪ੍ਰਕਾਸ਼ ਕਰਦਾ।
ਜੀ ਜੀ ਜੀ
ਉਹ ਵਿਚਾਰਾ ਫਿਰ ਉੱਥੇ ਹੀ ਮਹਾਰਾਜ ਦਾ ਸੁਖਾਸਨ ਕਰ ਦਿੰਦਾ ਰਾਤ ਨੂੰ ਤੇ ਸਵੇਰੇ ਉੱਥੇ ਹੀ ਪ੍ਰਕਾਸ਼ ਕਰ ਦਿੰਦਾ। ਇਹ ਵੀ ਕਿੰਨੀ ਵੱਡੀ ਇਹਨਾਂ ਦੀ ਗਲਤੀ ਹੈ, ਪ੍ਰਬੰਧਕ ਕਮੇਟੀ ਦੀ ਵੀ ਕਿੰਨੀ ਵੱਡੀ ਗਲਤੀ ਹੈ। ਦੇਖੋ, ਉਹ ਸਰੂਪ ਨੀਚੇ ਹੋਣ ਕਰਕੇ ਉਹਦਾ ਬਚਾਅ ਰਹਿ ਗਿਆ।
ਜੀ
ਤਾਂ ਸਵੇਰੇ ਸਿੰਘ ਸਾਹਿਬ ਜੀ ਨਾਲ ਰਾਬਤਾ ਹੋਇਆ, ਸਿੰਘ ਸਾਹਿਬ ਜੀ ਵੱਲੋਂ ਹੋਏ ਆਦੇਸ਼ ਦੇ ਮੁਤਾਬਕ ਕਿ ਸਾਰੇ ਸਰੂਪ ਉੱਥੋਂ ਗੁਰੂ ਘਰ ਦੇ ਵਿੱਚੋਂ ਲੈ ਆਂਦੇ ਜਾਣ, ਇਹਨਾਂ ਨੂੰ ਸਰੂਪ ਨਹੀਂ ਦਿੱਤੇ ਜਾਣਗੇ। ਜੇ ਇਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਰੂਪ ਬਾਰੇ ਇਹ ਮਤਲਬ ਕਿ ਇੰਨੀ ਅਣਗਹਿਲੀ ਵਰਤਦੇ ਨੇ।
ਠੀਕ ਹੈ,
ਤੇ ਉਹ ਤਿੰਨ ਸਰੂਪ ਸੀ, ਅਸੀਂ ਤਿੰਨੇ ਸਰੂਪ ਜਿਹੜੇ ਦੋ ਸਰੂਪ ਅਗਨ ਭੇਟ ਹੋਏ ਔਰ ਇੱਕ ਸਰੂਪ ਜਿਹੜੇ ਠੀਕ ਸੀਗੇ, ਉਹ ਤਿੰਨੋਂ ਸਰੂਪ ਅਸੀਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿਖੇ ਲਿਆ ਕੇ ਸੁਭਾਇਮਾਨ ਕਰਵਾਏ ਹਨ।
ਠੀਕ ਹੈ। ਸਿੰਘ ਸਾਹਿਬ, ਜਿਸ ਤਰ੍ਹਾਂ ਪਟਿਆਲਾ ਦੀ ਗੱਲ ਕੀਤੀ ਜਾਵੇ ਜਾਂ ਕਿਉਂਕਿ ਖਾਸ ਤੌਰ ਤੇ ਕਿਉਂਕਿ ਤੁਸੀਂ ਗੁਰਦੁਆਰਾ ਦੋਵੀਂ ਪਾਤਸ਼ਾਹੀ ਦਾ ਸਥਾਨ ਹੈ, ਹੈੱਡ ਗ੍ਰੰਥੀ ਸਾਹਿਬ ਉੱਥੇ ਪਟਿਆਲਾ ਦੇ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਦੇ ਨਾਲ ਕੋਈ ਰਾਬਤਾ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ?
ਠੀਕ। ਅਸੀਂ ਅਸੀਂ ਮਤਲਬ ਕਿ ਜਿਹੜਾ ਜੀ ਦੇਖੋ, ਵੈਸੇ ਤਾਂ ਆਪ ਜੀ ਵੀ ਇਸ ਮਤਲਬ ਪੱਤਰਕਾਰੀ ਦੇ ਖੇਤਰ ਵਿੱਚ ਕੰਮ ਕਰ ਰਹੇ ਹੋ, ਆਪ ਜੀ ਨੂੰ ਵੀ ਪਤਾ ਵੀ ਅਖਬਾਰਾਂ ਦੇ ਵਿੱਚ ਸਮੇਂ-ਸਮੇਂ ਤੇ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਜਾਂਦਾ ਇਸ਼ਤਿਹਾਰ, ਔਰ ਟੀਵੀ ਤੇ ਵੀ ਪੱਟੀ ਚਲਾਈ ਜਾਂਦੀ ਹੈ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ
ਔਰ ਅਸੀਂ ਵੀ ਕਿਤੇ ਗਾਹੇ ਬਗਾਹੇ ਜਿਹੜਾ ਬੋਲਦੇ ਰਹਿੰਦੇ ਹਾਂ, ਇੱਥੋਂ ਵੀ ਬੋਲਦੇ ਰਹਿੰਦੇ ਹਾਂ ਵੀ ਜਿੱਥੇ ਗੁਰੂ ਸਾਹਿਬ ਜੀ ਦੇ ਸਰੂਪ ਨੇ, ਜਿੱਥੇ ਪ੍ਰਕਾਸ਼ ਹੁੰਦਾ ਹੈ। ਅੱਜ ਆਪਾਂ ਕਈ ਥਾਵਾਂ ਤੇ ਤੁਸੀਂ ਦੇਖਿਆ ਹੋਵੇਗਾ ਕਿ ਜਿੱਥੇ ਪ੍ਰਕਾਸ਼ ਹੁੰਦਾ ਉੱਥੇ ਲੜੀਆਂ ਲਾਈਟਾਂ ਲਾ ਦਿੰਦੇ ਨੇ ਰੋਸ਼ਨੀ ਵਾਸਤੇ, ਮਤਲਬ ਕਿ ਜਿਹੜਾ ਲੜੀਆਂ ਲਾ ਦਿੱਤੀਆਂ ਜਾਂਦੀਆਂ ਨੇ, ਕਈਆਂ ਦੇ ਸਵਿਚ ਬੋਰਡ ਉੱਥੇ ਲੱਗੇ ਹੁੰਦੇ ਨੇ, ਕਈਆਂ ਦੇ ਪੱਖੇ ਜਿਹੜੇ ਪਲਾਸਟਿਕ।
ਜੀ ਬਿਲਕੁਲ
ਅਸੀਂ ਹਰ ਜਗ੍ਹਾ ਤੇ ਜਾ ਕੇ ਬਕਾਇਦਾ ਸੁਚੇਤ ਕਰਦੇ ਹਾਂ, ਰੋਕਦੇ ਹਾਂ ਵੀ ਆਹ ਨਾ ਕਰੋ। ਜਿੱਥੇ ਵੀ ਅਸੀਂ ਦੇਖਦੇ ਹਾਂ ਉਸੇ ਵੇਲੇ ਬੁਲਾ ਕੇ ਪਹਿਲਾਂ ਗ੍ਰੰਥੀ ਸਿੰਘ ਨੂੰ ਕਹਿੰਦਾ ਵੀ ਆਹ ਚੀਜ਼ਾਂ ਬੰਦ ਕਰਾਓ, ਇੱਥੋਂ ਕੱਢੋ ਇਹਨਾਂ ਨੂੰ, ਇਹ ਨਹੀਂ ਹੋਣੀਆਂ ਚਾਹੀਦੀਆਂ। ਪਰ ਸੰਗਤ ਜਿਹੜੀ ਹੈ ਇੰਨੀ ਜ਼ਿਆਦਾ ਅਣਗਹਿਲੀ ਵਰਤ ਰਹੀ ਹੈ, ਕਿਤੇ ਇੱਕ ਦੋ ਘਟਨਾ ਵਾਪਰ ਗਈ, ਉਸ ਤੋਂ ਬਾਅਦ ਤੇ ਸਾਨੂੰ ਸੁਚੇਤ ਹੋਣਾ ਚਾਹੀਦਾ ਨਾ ਵੀ ਆਹ ਕਾਰਨ ਹੋਇਆ ਕਿ ਉਹਦੇ ਕਾਰਨ ਇਹ ਘਟਨਾ ਵਾਪਰੀ, ਹੁਣ ਅੱਗੇ ਤੋਂ ਨਾ ਵਾਪਰੇ।
ਬਿਲਕੁਲ ਬਿਲਕੁਲ।
ਪਰ ਨਹੀਂ ਸੁਚੇਤ ਹੋ ਰਿਹਾ ਸੀ।
ਸਿੰਘ ਸਾਹਿਬ, ਬਿਲਕੁਲ। ਸਿੰਘ ਸਾਹਿਬ, ਮੇਰਾ ਲਾਸਟ ਸਵਾਲ ਹੈ ਵੀ ਆਪ ਜੀ ਨੂੰ ਕਿਸ ਤਰ੍ਹਾਂ ਪਤਾ ਲੱਗਿਆ? ਕੋਈ ਮੁਹੱਲੇ ਤੋਂ ਕੰਪਲੇਂਟ ਆਈ ਸੀ ਜਾਂ ਕਿਵੇਂ ਪਤਾ ਲੱਗਿਆ ਆਪ ਜੀ ਨੂੰ? ਕਿਉਂਕਿ ਅਸੀਂ
ਮੇਰੇ ਕੋਲ ਸਵੇਰੇ ਸੱਤ ਕੁ ਵਜੇ ਤਕਰੀਬਨ, ਪੌਣੇ ਸੱਤ ਵਜੇ ਸਾਡੇ ਗ੍ਰੰਥੀ ਸਿੰਘ ਦਾ ਫੋਨ ਆਇਆ, ਭਾਈ ਮੇਵਾ ਸਿੰਘ ਜੀ ਦਾ, ਤੇ ਉਹਨਾਂ ਨੇ ਮੈਨੂੰ ਗ੍ਰੰਥੀ ਦਾ ਨੰਬਰ ਦਿੱਤਾ ਤੇ ਗ੍ਰੰਥੀ ਸਿੰਘ ਨੇ ਮੇਰਾ ਨੰਬਰ ਮੰਗਿਆ ਉਹਨਾਂ, ਇਹਨਾਂ ਦਾ ਫੋਨ ਨਹੀਂ ਆਇਆ।
ਜੀ ਜੀ
ਮੈਂ ਇਹਨਾਂ ਨੂੰ ਫੋਨ ਕੀਤਾ, ਕਰਕੇ ਇਹਨਾਂ ਨੂੰ ਪੁੱਛਿਆ ਤੇ ਇਹ ਕਹਿਣ ਲੱਗੇ ਜੀ ਹਾਂ ਉਹ ਪੱਖਾ ਸੀ ਜੀ, ਉਹ ਪੱਖੇ ਨੂੰ ਅੱਗ ਲੱਗ ਗਈ, ਮਹਾਰਾਜ ਦਾ ਸਰੂਪ ਜਿਹੜੇ ਅਗਨ ਭੇਟ ਹੋ ਗਏ।
ਅਸੀਂ ਤੁਰੰਤ ਉਸੇ ਵੇਲੇ ਮੈਂ ਆਪਣੇ ਪ੍ਰਚਾਰਕਾਂ ਦੀ ਡਿਊਟੀ ਲਾਈ, ਉਹਨਾਂ ਨੂੰ ਭੇਜਿਆ ਵੀ ਜਾ ਕੇ ਫਟਾਫਟ ਰਿਪੋਰਟ ਕਰੋ। ਉਹ ਪਹੁੰਚੇ, ਨਾਲ ਹੀ ਮੈਨੇਜਰ ਸਾਹਿਬ, ਦਾਸ, ਅਸੀਂ ਸਾਰੇ ਗਏ ਗੱਡੀ ਲੈ ਕੇ, ਪਾਲਕੀ ਸਾਹਿਬ ਲੈ ਕੇ ਗਏ, ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਮੈਂਬਰ ਸਾਹਿਬਾਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਸ ਨੂੰ ਸਾਰੇ ਅਸੀਂ ਇੱਥੇ ਲਿਆਂਦੇ ਨੇ।
ਜੀ ਠੀਕ ਹੈ ਸਿੰਘ ਸਾਹਿਬ, ਧੰਨਵਾਦ ਜੀ।
ਤੇ ਇੱਕ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਦੇ ਮੁਤਾਬਕ ਜਿੱਥੇ ਜਿੱਥੇ ਵੀ ਸੱਚਖੰਡ ਸਥਾਨ ਨੇ ਉੱਥੇ ਇਸ ਪੱਖੇ ਨਾ ਲਾਏ ਜਾਣ।
ਹਾਂਜੀ ਹਾਂਜੀ ਜੀ
ਜੇ ਕੋਈ ਏਸੀ ਲੱਗਾ ਉਹਨੂੰ ਆਪਣੀ ਹਾਜ਼ਰੀ ਵਿੱਚ ਚਲਾਇਆ ਜਾਵੇ, ਕੋਈ ਸਵਿਚ ਬੋਰਡ ਅੰਦਰ ਨਾ ਹੋਵੇ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਉੱਥੇ ਕੋਈ ਲੜੀ, ਕੋਈ ਇਸ ਤਰ੍ਹਾਂ ਦਾ ਕੋਈ ਲਾਈਟ ਦਾ ਸਵਿਚ ਆਦਿਕ ਬੋਰਡ ਨਾ ਹੋਵੇ ਜਿਹਦੇ ਕਾਰਨ ਅਜਿਹੀ ਕੋਈ ਮੰਦਭਾਗੀ ਘਟਨਾ ਵਾਪਰੇ। ਮੈਂ ਸਮੂਹ ਸੰਗਤਾਂ ਨੂੰ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਮੁਤਾਬਕ ਬੇਨਤੀ ਕਰਦਾ ਕਿ ਅਸੀਂ ਸੁਚੇਤ ਹੋਈਏ, ਸਾਡੇ ਕੋਲ ਬਾਰ-ਬਾਰ ਅਜਿਹੀਆਂ ਘਟਨਾਵਾਂ ਨਾ ਵਾਪਰਨ ਜਿਹੜੀਆਂ ਸਾਡੇ ਹਿਰਦੇ ਨੂੰ ਵਲੂੰਧਰਦੀਆਂ ਨੇ, ਸਾਡੇ ਹਿਰਦੇ ਨੂੰ ਦੁੱਖ ਪਹੁੰਚਦਾ ਜਦੋਂ ਇਹੋ ਜਿਹੀਆਂ ਅਸੀਂ ਘਟਨਾਵਾਂ ਸੁਣਦੇ ਹਾਂ ਕਿ ਅਸੀਂ ਇੰਨੀ ਵੱਡੀ ਅਣਗਹਿਲੀ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਜੀ।
ਜਦੋਂ ਕੋਈ ਬੇਅਦਬੀ ਕਰਦਾ ਹੈ ਤੇ ਅਸੀਂ ਬੜੇ ਜੋਸ਼ ਵਿੱਚ ਕਹਿੰਦੇ ਹਾਂ ਇਹਨੂੰ ਆਹ ਸਜ਼ਾ ਦਿੱਤੀ ਜਾਵੇ, ਤੇ ਜਦੋਂ ਸਾਡੇ ਕੋਲ ਆਪਣੇ ਕੋਲ ਹੁੰਦੀ ਹੈ ਅਜਿਹੀ ਤੇ ਫਿਰ ਉੱਥੇ ਕੀ ਹੋਣਾ ਚਾਹੀਦਾ?
ਹਮ, ਜੀ ਬਿਲਕੁਲ ਸਹੀ ਗੱਲ ਹੈ। ਠੀਕ ਹੈ,
ਸੋ ਇਹ ਗੱਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਜੀ।
ਠੀਕ ਹੈ, thank you, ਧੰਨਵਾਦ ਜੀ। ਵਾਹਿਗੁਰੂ ਖਾਲਸਾ ਫਤਿਹ।
ਠੀਕ ਹੈ ਗੱਲ।